ਹੈਲੋ ਦੋਸਤੋ, welcome to my YouTube channel. ਤਾਂ ਅੱਜ ਆਪਾਂ ਸ- ਆ ਚੁੱਕੇ ਹਾਂ ਖੇਤ ਤੇ ਅੱਜ ਆਪਾਂ ਯੂਰੀਆ ਦੇ ਵਿੱਚ ਸਲਫਰ ਰਲਾ ਕੇ ਵਾਹਣ ਦੇ ਵਿੱਚ ਪਾਉਣ ਜਾ ਰਹੇ ਹਾਂਗੇ। ਦੇਖ ਸਕਦੇ ਹੋ ਵੀ ਥੋੜੀ ਸਲਫਰ ਦੀ ਜਿਹੜੀ ਕਣਕ ਨੂੰ ਘਾਟ ਪੈ ਗਈ ਸੀ, ਇਸ ਕਰਕੇ ਆਪਾਂ ਸਲਫਰ ਇਹਦੇ ਵਿੱਚ ਰਲਾਵਾਂਗੇ। ਤੇ ਇਹ ਰਹੀ ਆਪਣੀ ਸਲਫਰ, ਤੇ ਆਪਾਂ ਇਹ ਖੋਲ ਕੇ ਤੇ ਇਹਨੂੰ ਆਪਾਂ ਪ੍ਰੋਪਰ ਤਰੀਕੇ ਨਾਲ ਇਹਦੇ ਵਿੱਚ ਮਿਕਸ ਕਰਾਂਗੇ। ਹਾਂਜੀ, ਸਲਫਰ ਬਣ ਕੇ ਰੈਡੀ ਹੈ, ਤੁਸੀਂ ਦੇਖ ਸਕਦੇ ਹੋ। ਆਪਾਂ ਜਿਹੜੀ ਪੂਰੀ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲਿਆ ਹੈ ਸਾਰਾ, ਦੇਖ ਸਕਦੇ ਹੋ। ਤੇ ਉਧਰ ਆਪਾਂ ਗੱਟੇ ਦੇ ਵਿੱਚ ਵੀ ਭਰਨ ਲੱਗ ਗਏ, ਕਿਉਂਕਿ ਗੱਟੇ ਦੇ ਵਿੱਚ ਭਰ ਕੇ ਆਪਾਂ ਉਹ ਸਾਹਮਣੇ ਆਪਣੇ ਖੇਤ ਦੇ ਵਿੱਚ ਲੈ ਕੇ ਜਾਣੀ ਹੈ, ਜਿੱਥੇ ਇਹ ਆਪਾਂ ਸੁੱਟਣੀ ਹੈਗੀ ਉੱਥੇ ਲੈ ਕੇ ਜਾ ਰਹੇ ਹਾਂਗੇ। ਤੇ ਆਪਾਂ ਜਿਹੜੀ ਇਹਨੂੰ ਪ੍ਰੋਪਰ ਤਰੀਕੇ ਨਾਲ ਮਿਕਸ ਕਰ ਲਿਆ, ਤੁਸੀਂ ਦੇਖ ਸਕਦੇ ਹੋ ਸਲਫਰ ਨੂੰ। ਤੇ ਆ ਰਹੀ ਆਪਣੀ ਮੋਟਰ, ਤੇ ਫਿਲਹਾਲ ਹੁਣ ਲਾਈਟ ਨਹੀਂ ਹੈਗੀ, ਲਾਈਟ ਥੋ ਕੁਛ ਟਾਈਮ ਪਹਿਲਾਂ ਹੀ ਗਈ ਆ, ਬਟ ਟਾਈਮ ਦਾ ਇਹ ਪਿਆ ਹੈਗਾ ਟਾਈਮ ਜਿਹੜਾ ਲਾਈਟ ਦਾ। ਜਦੋਂ ਵੀ ਲਾਈਟ ਆਉਂਦੀ ਆਪਾਂ ਮੋਟਰ ਨੂੰ ਚ- ਚਾਲੂ ਕਰਕੇ ਤੇ ਜਿੱਥੇ ਆਪਾਂ ਰੇਹ ਪਾਈ ਆ ਉੱਥੇ ਪਾਣੀ ਨੂੰ ਚਾਲੂ ਕਰ ਦੇਣਾ ਹੈ। ਤੁਸੀਂ ਦੇਖ ਸਕਦੇ ਹੋ ਸਲਫਰ ਬਿਲਕੁਲ ਮਿਕਸ ਕਰਕੇ ਆਪਾਂ ਰੈਡੀ ਕਰ ਦਿੱਤੀ ਹੈਗੀ। ਹਾਂਜੀ, ਤਾਂ ਆਪਾਂ ਜਿਹੜੀ ਪੂਰੀ ਰੇਹ ਹੁਣ ਇੱਥੇ ਆਪਾਂ ਲੈ ਕੇ ਆ ਚੁੱਕੇ ਹਾਂ ਗੱਟਿਆਂ ਦੇ ਵਿੱਚ ਪਾ ਕੇ। ਤੁਸੀਂ ਦੇਖ ਸਕਦੇ ਹੋ ਇੱਕ ਗੱਟੇ ਤੇ ਮੈਂ ਬੈਠਾ ਤੇ ਦੂਸਰਾ ਗੱਟਾ ਆਪਣਾ ਉਹ ਸਾਹਮਣੇ ਪਿਆ ਹੈਗਾ। ਤੇ ਇੱਧਰ ਬਾਈ ਹੋਰੀ ਜਿਹੜੇ ਰੇਹ ਆਪਣੀ ਪਾ ਰਹੇ ਨੇ, ਤੇ ਇੱਧਰ ਸਾਰੇ ਆਪਣੇ ਰੇਹ ਪੈ ਰਹੀ ਹੈਗੀ। ਤੇ ਇੱਕ ਗੱਟਾ ਆਹ ਸੀਗਾ ਜਿਸ ਤੇ ਮੈਂ ਬੈਠਾ ਸੀਗਾ, ਤੇ ਦੂਸਰਾ ਗੱਟਾ ਉਹ ਸਾਹਮਣੇ ਰਿਹਾ, ਤੇ ਆਪਣੀ ਕਣਕ ਦੇ ਵਿੱਚ ਪੈ ਰਹੀ ਹੈ, ਕਿਉਂਕਿ ਆਪਣੀ ਕਣਕ ਦੀ ਜਿਹੜੀ ਗਰੋਥ ਸੀ ਥੋੜ੍ਹੀ ਜਿਹੀ ਰੁਕੀ ਹੋਈ ਸੀ, ਇਸ ਕਰਕੇ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਪੋਟਾਸ਼ ਪਾਇਆ ਹੈਗਾ।